ਇੱਕ ਤਰ੍ਹਾਂ ਕ੍ਰਿਮੀਨਲ ਮਿਸਲੀਨੀਅਸ ਐਪਲੀਕੇਸ਼ਨ ਦਾਖਲ ਕੀਤੀ ਗਈ ਸੀ ਜਿਹੜੀ 23 ਮਈ ਨੂੰ ਦਿੱਲੀ ਹਾਈ ਕੋਰਟ ਦਵਲੋਂ ਜਿਹੜੀ ਆ ਖਾਜ ਕੀਤੀ ਗਈ ਉਹਨਾਂ ਨੇ ਵਾਪਸ ਦਵਾ ਦਿੱਤੀ ਵਕੀਲ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਜੇਲ ਦੇ ਰਾਹੀਂ ਹੋ ਸਕਦਾ ਅਰਸਰ ਗੰਗਪਾਲ ਸਿੰਘ ਭੁੱਲੜ ਦੀ ਰਿਹਾਈ ਦਾ ਜਿਹੜਾ ਕੇਸ ਆ ਇਹ ਉਹ ਹੋ ਕਿ ਪਿਛਲੀ ਕੇਜਰੀਵਾਲ ਸਰਕਾਰ ਵੱਲੋਂ ਸੱਤ ਵਾਰੀ ਰਿਜੈਕਟ ਕਰ ਦਿੱਤਾ ਗਿਆ ਸੀਗਾ ਨਵੀਂ ਬਣੀ ਦਿੱਲੀ ਦੀ ਜਿਹੜੀ ਭਾਜਪਾ ਸਰਕਾਰ ਆ ਉਹਦੇ ਵੱਲੋਂ ਅਜੇ ਤੱਕ ਇੱਕ ਵਾਰ ਵੀ ਸੰਟੈਂਸ ਰਿਜੂਰਡ ਬੋਰਡ ਦੀ ਮੀਟਿੰਗ ਨਹੀਂ ਰੱਖੀ ਗਈ ਭਾਜਪਾ ਦੀ ਸੈਂਟਰਲ ਦੇ ਵਿੱਚ 2019 ਦੇ 550 ਸਾਲਾ ਦੇ ਲੈਟਰ ਦੇ ਮੁਤਾਬਕ ਉਹ ਆਪਣੀ ਸਹਿਮਤੀ ਦੇ ਚੁੱਕੇ ਨੇ ਭੁੱਲਾ ਸਾਹਿਬ ਦੀ ਜائ ਲਈ ਕਿ ਜਨਵਰੀ 1995 ਤੋਂ ਲੈ ਕੇ ਹੁਣ ਤੱਕ 31ਵਾਂ ਸਾਲ ਉਹਨਾਂ ਨੂੰ ਜੇਲ੍ਹ ਚ ਜਾਂਦਾ ਜਿੱਥੇ ਉਹਨਾਂ ਦਾ ਜੇਲ੍ਹ ਕੰਡਕਟਰ ਵਧੀਆ ਉਹਨਾਂ ਦੇ ਸਾਰੇ ਕੇਸ ਬਾਕੀ ਬਰੀ ਹੋ ਚੁੱਕੇ ਨੇ ਜੇ ਬੀਜੇਪੀ ਦੇ ਸਪੋਕਸਮੈਨ ਆਪ ਹੀ ਸ਼ਹਿਰੀ ਗੱਲ ਕਰੀਏ ਉਹਨਾਂ ਨੇ ਵੀ ਉਦੋਂ ਦਾਸਪੁਰੋਂ ਐਪਲੀਕੇਸ਼ਨ ਲੈ ਕੇ ਦਰਖਾਸਤ ਲੈ ਕੇ ਐਲਜੀ ਨੂੰ ਦਿੱਤੀ ਸੀ ਭੁੱਲਰ ਸਾਹਿਬ ਦੀ ਰਿਹਾਈ ਕੀਤੀ ਜਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪ੍ਰੋਫੈਸਰ ਦਿੰਦਲਪਾਲ ਸਿੰਘ ਭੁੱਲਰ ਉਹਨਾਂ ਦੀ ਰਿਹਾਈ ਦੇ ਸਬੰਧ ਦੇ ਵਿੱਚ ਇੱਕ ਵਿਸ਼ੇਸ਼ ਗੱਲਬਾਤ ਸੰਗਤ ਦੇ ਨਾਲ ਸਾਂਝੀ ਕਰਨੀ ਹੈ ਪ੍ਰੋਫੈਸਰ ਦਿੰਦਲਪਾਲ ਸਿੰਘ ਭੁੱਲਰ ਜੋ ਕਿ ਇਹ 1995 ਜਨਵਰੀ 1995 ਤੋਂ ਰਾਸਤੇ ਦੇ ਵਿੱਚ ਨੇ ਉਹਨਾਂ ਨੂੰ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ ਬਾਅਦ ਚਮਕ ਕੈਂਟ ਦੇ ਵਿੱਚ ਬਦਲੀ 2015 ਦੇ ਵਿੱਚ ਉਹ ਤਿਹਾਰ ਜੇਲ੍ਹ ਦੇ ਜਿਹੜਾ ਇਵहास ਹਸਪੀਟਲ ਸੀ ਉਹਦੇ ਤੋਂ ਸੈਂਟਰਲ ਜੇਲ੍ਹ ਅਮਰਸਾਦ ਦੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਟਰਾਂਸਫਰ ਕੀਤੇ ਗਏ 2015 ਤੋਂ ਹੁਣ ਤੱਕ ਲਗਾਤਾਰ ਉਹ ਪਰੋਲਾਂ ਤੇ ਆ ਚੁੱਕੇ ਨੇ 23 ਮਈ 2025 ਨੂੰ ਉਹਨਾਂ ਨੇ 56 ਦਿਨ ਦੀ ਪਰੋਲ ਕੱਟਣ ਤੋਂ ਬਾਅਦ ਸਰੈਂਡਰ ਕਰਨਾ ਸੀ ਉਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਪ੍ਰੀ ਮਚੋਰ ਲੀਜ ਵਾਸਤੇ ਰਿਟ ਪਟੀਸ਼ਨ ਦਾਖਲ ਕੀਤੀ ਗਈ ਸੀ ਜਿਹਦਾ ਆਲਰੇਡੀ ਨੋਟਿਸ 7 ਜੁਲਾਈ 2025 ਦਾ ਹੋਇਆ ਹੋਇਆ ਸੀ ਇਹਨੂੰ ਬਿਟਵੀਨ ਉਹਨਾਂ ਦੀ ਪ੍ਰੋਲ ਦੇ ਦਦਾਨ ਉਹ ਮੈਡੀਕਲ ਗਰਾਉਂਡ ਦੇ ਉੱਤੇ ਉਹਨਾਂ ਨੂੰ ਵਾਪਸ ਨਾ ਜਾਣਾ ਪਏ ਉਹ ਅਗਲੀ ਤਰੀਕ 7 ਜੁਲਾਈ 2025 ਤੱਕ ਉਹ ਘਰ ਹੀ ਰਹਿਣ ਪ੍ਰੋਲ ਦੇ ਉੱਤੇ ਉਹਦੀ ਐਕਸਟੈਂਡ ਹੋਵੇ ਇਹਦੇ ਵਾਸਤੇ ਇੱਕ ਇਨ ਟੈਂਟਰਮ ਕ੍ਰਿਮੀਨਲ ਮਸਲੀਨੀਅਸ ਐਪਲੀਕੇਸ਼ਨ ਹੈ داخل ਕੀਤੀ ਗਈ ਸੀ ਜਿਹੜੀ 23 ਮਈ ਨੂੰ ਦਿੱਲੀ ਹਾਈ ਕੋਰਟ ਦਵਲੋਂ ਜਿਹੜੀ ਆ ਖਾਜ ਕੀਤੀ ਗਈ ਉਹਨਾਂ ਨੇ ਵਾਪਸ ਦਵਾ ਦਿੱਤੀ ਵਕੀਲ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਜੇਲ ਦੇ ਰਾਹੀਂ ਹੋ ਸਕਦਾ ਸੋ ਉਹਨਾਂ ਨੇ ਇੰਟੈਂਟ ਰਿਲੀਫ ਨਹੀਂ ਦਿੱਤੀ ਤੇ ਆਲਰੇਡੀ ਕਿਹਾ ਵੀ ਢਾਗੀ ਪ੍ਰੀਮ ਚੋਰ ਰੀਲਿਜ ਦੀ ਜਿਹੜੀ ਰਿਟ ਪਟੀਸ਼ਨ ਆ ਉਹ 7 ਜੁਲਾਈ 2025 ਲਈ ਕਨਸਿਡੇਸ਼ਨ ਤੇ ਰੱਖੀ ਹੋਈ ਨਾ ਦਿੱਲੀ ਸਰਕਾਰ ਨੂੰ ਨੋਟਿਸ ਹੋਇਆ ਹੋਇਆ ਹੈ ਸੋ ਤੁਸੀਂ ਸਰੈਂਡਰ ਕਰੋ ਤੇ ਕੱਲ 23 ਮਈ 2025 ਨੂੰ ਦੁਪਹਿਰ 1 ਵਜੇ ਦੇ ਕਰੀਬ ਜਿਹੜੀ ਆ ਉਹ ਇੰਟਰਿਮ ਰਿਲੀਫ ਦੀ ਐਪਲੀਕੇਸ਼ਨ ਦਿੱਲੀ ਹਾਈ ਕੋਰਟ ਨੇ ਖਾਜ ਕੀਤੀ ਸੀ ਤੇ ਸ਼ਾਮੀ 4 ਵਜੇ ਦੇ 3-4 ਵਜੇ ਦੇ ਕਰੀਬ ਪ੍ਰੋਫੈਸਰ ਦਿੰਦਪਾਲ ਸਿੰਘ ਭੁੱਲੜ ਹੁਣਾਂ ਨੇ ਸੈਂਟਰ ਜੇ ਦਾ ਮਸਾਜ ਸੈਂਟਰ ਕਰ ਦਿੱਤਾ ਸੀ ਜਿੱਥੋਂ ਉਹਨਾਂ ਨੂੰ ਗੁਰਨਾਨਕ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ ਕਿਉਂਕਿ 2015 ਤੋਂ ਲੈ ਕੇ ਤੇ ਹੁਣ ਤੱਕ ਉਹੋ ਜਿਹੜੇ ਗੁਨਾਹਕ ਜੇਲ੍ਹ ਵੱਲੋਂ ਜੇਲ੍ਹ ਦੀਆਂ ਬੈਦਕਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ ਉਹਨਾਂ ਦੀ ਮੈਡੀਕਲ ਹੈਲਥ ਦੇ ਮੱਦੇਨਜ਼ਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ ਉਸ ਤੋਂ ਪਹਿਲਾਂ 2010 ਤੋਂ ਲੈ ਕੇ 2015 ਤੱਕ ਉਹ ਦਿੱਲੀ ਦੀ ਤਿਹਾਰ ਜੇਲ੍ਹ ਦੇ ਨਾਲ ਜੁੜੇ ਹੋਏ ਇਬਹਾਸ ਹਸਪਤਾਲ ਦੇ ਵਿੱਚ ਦਾਖਲ ਸੀ ਸੋ ਕਰੀਬ ਮੈਡੀਕਲ ਗਰਾਊਂਡ ਦੇ ਉੱਤੇ 2010 ਤੋਂ ਲੈ ਕੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ ਥਰੂ ਸਬੰਧਤ ਜੇਲ੍ਹ ਪਹਿਲਾਂ ਤੇ ਸੈਂਟਰਲ ਜੇਲ ਤਿਹਾਰ ਤੇ ਹੁਣ ਸੈਂਟਰਲ ਜੇਲ ਅਮਰਸਰ ਪੁਰਸਤ ਦੰਦਪਾਲ ਸਿੰਘ ਪੁੱਲੜ ਦੇ ਦੀ ਰਿਹਾਈ ਦਾ ਜਿਹੜਾ ਕੇਸ ਆ ਉਹ ਪਿਛਲੀ ਕੇਜਰੀਵਾਲ ਸਰਕਾਰ ਵੱਲੋਂ ਸੱਤ ਵਾਰੀ ਰਿਜੈਕਟ ਕਰ ਦਿੱਤਾ ਗਿਆ ਸੀਗਾ ਨਵੀਂ ਬਣੀ ਦਿੱਲੀ ਦੀ ਜਿਹੜੀ ਭਾਜਪਾ ਸਰਕਾਰ ਆ ਉਹਦੇ ਵੱਲੋਂ ਅਜੇ ਤੱਕ ਇੱਕ ਵਾਰ ਵੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਨਹੀਂ ਰੱਖੀ ਗਈ ਉਸ ਤੋਂ ਪਹਿਲਾਂ ਜਦੋਂ ਕੇਜਰੀਵਾਲ ਦੇ ਟਾਈਮ ਰਿਹਾਈ ਹੋਇਆ ਰਿਹਾਈ ਦਾ ਕੇਸ ਖਾਰਜ ਕੀਤਾ ਗਿਆ ਸੀ ਤਾਂ ਬੀਜੇਪੀ ਦੇ ਤੇ ਦਿੱਲੀ ਦੇ ਹੋਰ ਪਾਰਟੀਆਂ ਦੇ ਆਗੂ ਇਹ ਕਹਿੰਦੇ ਰਹੇ ਨੇ ਕਿ ਕੇਜਰੀਵਾਲ ਜਿਹੜਾ ਹੈ ਉਹ ਉਹਦੇ ਹਾਂ ਨਹੀਂ ਕਰਨਾ ਚਾਹੁੰਦਾ ਭੁੱਲੜ ਸਾਹਿਬ ਨੂੰ ਅਸੀਂ ਉਸ ਸੰਬੰਧ ਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮੁਹਿੰਮ ਵੀ ਚਲਾਈ ਪਰ ਹੁਣ ਦਿੱਲੀ ਦੇ ਵਿੱਚ ਸਰਕਾਰ ਹੈ ਕੇਜਰੀ ਆਪੀ ਬੀਜੇਪੀ ਦੀ ਸੈਂਟਰਲ ਦੇ ਵਿੱਚ 2019 ਦੇ 550 ਸਾਲਾ ਦੇ ਲੈਟਰ ਦੇ ਮੁਤਾਬਕ ਉਹ ਆਪਣੀ ਸਹਿਮਤੀ ਦੇ ਚੁੱਕੇ ਨੇ ਭੁੱਲੜ ਸਾਹਿਬ ਦੀ ਲਈ ਤਾਂ ਮੈਂ ਦਿੱਲੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਭੁੱਲੜ ਸਾਹਿਬ ਜੇ ਨਾਰੀ ਅਰੇਸਟ ਦਸੰਬਰ 1994 ਚ ਜਰਮਨੀ ਤੋਂ ਹੋਈ ਸੀ ਤੇ ਜਨਵਰੀ 1995 ਤੋਂ ਲੈ ਕੇ ਹੁਣ ਤੱਕ 31ਵਾਂ ਸਾਲ ਉਹਨਾਂ ਨੂੰ ਜੇਲ੍ਹ ਚ ਜਾਂਦਾ ਜਿੱਥੇ ਉਹਨਾਂ ਦਾ ਜੇਲ੍ਹ ਕੰਡਕਟਿਵ ਵਧੀਆ ਉਹਨਾਂ ਦੇ ਸਾਰੇ ਕੇਸ ਬਾਕੀ ਬਰੀ ਹੋ ਚੁੱਕੇ ਨੇ ਉਹ ਸਿਰਫ ਮਨਿੰਦਰਜੀਤ ਬਿੱਤੇ ਦੇ ਅਟੈਕ ਦੇ 1993 ਦੇ ਕੇਸ ਦੇ ਵਿੱਚ ਬਤੌਰ ਉਮਰ ਕੈਦੀ ਜਿਹੜੇ ਨਜਰਬੰਦ ਨੇ ਸੋ ਉਹ 2010 ਤੋਂ ਲੈ ਕੇ ਹੁਣ ਤੱਕ ਹਸਪਤਾਲ ਦੇ ਵਿੱਚ ਮੈਡੀਕਲ ਕੰਡੀਸ਼ਨ ਕਰਕੇ ਨੇ ਤੇ ਸਭ ਤੋਂ ਵੱਡੀ ਗੱਲ ਜਿਹੜੇ ਜਸਟਿਸ ਐਮ.ਬੀ. ਸ਼ਾਹ ਜਿਹੜੇ ਤਿੰਨ ਜੱਜਾਂ ਦੇ ਬੈਂਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ ਮੁੱਖ ਜੱਜ ਐਮ ਵੀ ਸ਼ਾ ਨੇ ਉਹਨਾਂ ਨੂੰ ਬਾ ਇੱਜ਼ਤ ਬਰੀ ਕੀਤਾ ਸੀ ਜਿਹੜਾ ਕਿ ਸੀ ਆਰ ਪੀ ਸੀ ਦੀ ਧਾਰਾ 340 ਤੋਂ 33 ਤੋਂ 35 ਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਆ ਕਿ ਜੱਜ ਦੀ ਰਿਹਾਈ ਦੇ ਟਾਈਮ ਜਿਹੜੀ ਆ ਉਹ ਉਹ ਰਾਏ ਲੈਣੀ ਸੋ ਉਹ ਰਾਏ ਆਲਰੇਡੀ ਆ ਚੁੱਕੀ ਹੈਗੀ ਆ ਸੋ ਦਿੱਲੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਪਹਿਲਾਂ ਕੀਤੇ ਹੋਏ ਆਪਣੀਆਂ ਗੱਲਾਂ ਜਿ ਉਹਨਾਂ ਦੇ ਲੀਡਰ ਜੇ ਭਾਪੀ ਦੇ ਸਪੋਕਸਮੈਨ ਆਰ ਪੀ ਸਿੰਘ ਦੀ ਗੱਲ ਕਰੀਏ ਉਹਨਾਂ ਨੇ ਵੀ ਉਦੋਂ ਦਾਸ ਕੋਲੋਂ ਐਪਲੀਕੇਸ਼ਨ ਲੈ ਕੇ ਦਰਖਾਸਤ ਲੈ ਕੇ ਐਲਜੀ ਨੂੰ ਦਿੱਤੀ ਸੀ ਵੀ ਭੁੱਲਾ ਸਾਹਿਬ ਦੀ ਈ ਹੈ ਕੀਤੀ ਜਾਵੇ ਮਨਜਿੰਦਰ ਸਿੰਘ ਸੱਸਾ ਦਿੱਲੀ ਕਮੇਟੀ ਦੇ ਪ੍ਰਧਾਨ ਹੋਣ ਸਮੇ ਜਿਹੜੇ ਕਿ ਹੁਣ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨੇ ਉਹਨਾਂ ਨੇ ਵੀ ਗੱਲਾਂ ਕੀਤੀਆਂ ਸੀ ਵੀ ਭੁੱਲਾ ਸਾਹਿਬ ਦੀ ਈ ਹੋਣੀ ਚਾਹੀਦੀ ਹੁਣ ਸੈਂਟਰਲ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਸੈਂਟੈਂਸ ਰੂ ਬੋਰਡ ਉਹਨਾਂ ਦਾ ਦਿੱਲੀ ਪੁਲਿਸ ਉਹਨਾਂ ਦੀ ਜਿੰਨੇ ਵੀ ਸੈਕਟਰੀ ਵਗੈਰਾ ਨੇ ਸਾਰੇ ਉਹਨਾਂ ਦੇ ਨੇ ਸੋ ਤੁਰੰਤ ਜਿਹੜਾ ਸੈਂਟੈਂਸ ਰੂ ਬੋਰਡ ਦੀ ਮੀਟਿੰਗ ਮਰਾ ਕੇ ਤੇ ਪ੍ਰੋਫੈਸਰ ਦੁੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਜਿਹੜਾ ਫੈਸਲਾ ਦਿੱਲੀ ਸਰਕਾਰ ਨੂੰ ਤੁਰੰਤ ਲੈਣਾ ਚਾਹੀਦਾ ਸੰਗਤਾਂ ਦੀ ਜਾਣਕਾਰੀ ਹਿਤ ਇਹ ਜਿਹੜੀ ਜਾਣਕਾਰੀ ਇਹ ਗੱਲਬਾਤ ਸਾਂਝੀ ਕੀਤੀ ਆ ਕਿਉਂਕਿ ਕੱਲ ਜਦੋਂ ਦਿੱਲੀ ਹਾਈ ਕੋਰਟ ਨੇ ਕੀਤਾ ਤੇ ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆ ਰਹੇ ਸਨ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹਦੇ ਸਾਰੇ ਵਾਰੇ ਸੰਖੇਪ ਜਾਣਕਾਰੀ ਤੁਹਾਡੇ ਸਾਹਮਣੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ